ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਸ਼ਨਦੀਪ ਦੀ ਯਾਦ ਵਿੱਚ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਉਹ ਨੌਜਵਾਨ ਜਿਹੜਾ ਵੱਡੇ ਸੁਪਨੇ ਲੈ ਕੇ ਆਏ ਇੱਥੇ ਆਇਆ ਸੀ ਤੇ ਸੰਸਾਰ ਨੂੰ ਬੜੀ ਛੇਤੀ ਅਲਵਿਦਾ ਆਖ ਕੇ ਚਲਾ ਗਿਆ। ਮੌਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਗੁਰਬਾਣੀ ਦਾ ਮਹਾਂਵਾਕ ਹੈ, ਫਰੀਦਾ ਦਰਿਆ ਕੰਨੇ ਬੈਠਾ ਬਗਲਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਨਕੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਅੱਜ ਇਹ ਜਿਹੜਾ ਮਹਾਂਵਾਕ ਹੈ ਪੂਰਾ ਉਹਦੇ ਤੇ ਢੁਕਦਾ ਲੱਗਦਾ। ਇੱਕ ਫੁੱਲ ਜਿਹਨੇ ਹਲੇ ਖਿੜਨਾ ਸੀ, ਖਿੜ ਕੇ ਆਪਣੀ ਮਹਿਕ ਸਮੁੱਚੇ ਸੰਸਾਰ 'ਚ ਖਿਲਾਰਨੀ ਸੀ, ਉਦੋਂ ਪਹਿਲਾਂ ਹੀ ਉਹ ਇਸ ਸੰਸਾਰ ਤੋਂ ਚਲਾ ਗਿਆ। ਇਹ ਭਾਈਚਾਰੇ ਲਈ ਬੜੀ ਦੁੱਖ ਤੇ ਜਦੋਂ ਛੇ ਤਰੀਕ ਵਾਲੇ ਦਿਨ ਪਤਾ ਲੱਗਿਆ, ਸੋਗ ਦੀ ਘੜੀ ਸੀ, ਸਾਰਾ ਭਾਈਚਾਰਾ ਝੰਜੋੜਿਆ ਗਿਆ। ਜਦੋਂ ਪਤਾ ਲੱਗਿਆ ਕਿ ਇੱਕ ਨੌਜਵਾਨ ਜਿਹਦੀ ਉਮਰ ਹਲੇ ਕੇਵਲ ਵੀਹ ਸਾਲਾਂ ਦੀ ਸੀ ਸਾਨੂੰ ਸਦਾ ਲਈ ਛੱਡ ਕੇ ਚਲਾ ਗਿਆ। ਪਰ ਸਿੱਖ ਭਾਈਚਾਰੇ ਦਾ ਅਤੇ ਕੈਨੇਡੀਅਨ ਭਾਈਚਾਰੇ ਦਾ ਸਾਰੇ ਦਾ ਬਹੁਤ ਬਹੁਤ ਧੰਨਵਾਦ। ਸਮੁੱਚਾ ਭਾਈਚਾਰੇ ਨੇ, ਚਾਹੇ ਅਸੀਂ ਗੋਫੰਡਮੀ ਸ਼ੁਰੂ ਕੀਤਾ ਜਾਂ ਹੋਰ ਕੋਈ ਵੀ ਬੇਨਤੀ ਕੀਤੀ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਅੱਜ ਵੀ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਆਏ ਹੋਏ ਨੇ, ਸਾਰਿਆਂ ਦਾ ਨਾਂ ਕਿਸੇ ਦਾ ਲਵਾਂ ਤਾਂ ਕਿਸੇ ਦਾ ਰਹਿ ਵੀ ਸਕਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਬੱਚੇ ਨੂੰ, ਆਪਣੇ ਬੱਚੇ ਦੇ ਅੰਤਮ ਦਰਸ਼ਨ ਕਰਨ ਲਈ ਆਏ ਹੋ, ਉਹਨੂੰ ਅਲਵਿਦਾ ਆਖਣ ਆਏ ਹੋ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਮੁੱਖ ਸੇਵਾਦਾਰ ਤੇ ਉਹਨਾਂ ਦੀ ਸਰਦਾਰ ਹਰਮੇਲ ਸਿੰਘ ਤੂਰ ਤੇ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੋਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਵੀ ਮਾਇਕ ਤੌਰ ਤੇ ਵੀ ਪਰਿਵਾਰ ਦੀ ਮਦਦ ਕੀਤੀ ਹੈ, ਫੰਡ ਇਕੱਠਾ ਕੀਤਾ। ਸਾਡੇ ਕੋਲ, ਪਰਿਵਾਰ ਕੋਲ ਕੋਈ ਲਫ਼ਜ਼ ਨਹੀਂ ਜਿਹਦੇ ਨਾਲ ਭਾਈਚਾਰੇ ਦਾ ਧੰਨਵਾਦ ਕੀਤਾ ਜਾ ਸਕੇ। ਇਹ ਬੜਾ ਔਖਾ ਸਮਾਂ ਹੁੰਦਾ ਹੈ, ਪਰ ਜਦੋਂ ਸਾਰਾ ਭਾਈਚਾਰਾ ਤੁਹਾਡੇ ਨਾਲ ਖੜ੍ਹ ਜਾਂਦਾ ਤਾਂ ਫਿਰ ਔਖਾ ਸਮਾਂ ਵੀ ਸੌਖਾ ਹੋ ਜਾਂਦਾ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਜਦੋਂ ਆਪਾਂ ਸਾਰੇ ਸਮਾਗਮ ਇੱਥੋਂ ਜਾਣਾ ਹੈ, ਆਪਾਂ ਖਤਮ ਕਰਕੇ ਗੁਰੂ ਕੇ ਲੰਗਰ ਤਿਆਰ ਨੇ, ਚਾਹ ਤਿਆਰ ਹੈ, ਉਹ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ।
ਮੈਂ ਗਿਆਨੀ ਹਰਵੰਸ ਸਿੰਘ ਜੀ, ਜਿਹੜੇ ਮੁੱਖ ਵਜ਼ੀਰ ਨੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ, ਉਹਨਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਬੇਨਤੀ ਕਰਦਾ ਕਿ ਉਹ ਆ ਕੇ ਜਪਜੀ ਸਾਹਿਬ ਦੇ ਪਾਠ ਕਰਨ। ਪਾਠ ਉਪਰੰਤ ਅਰਦਾਸ ਹੋਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।